ਨਮਸਕਾਰ ਵੇਖ ਰਹੇ ਤੁਸੀਂ ਪੰਜਾਬ ਟੀਵੀ ਪ੍ਰਾਈਮ ਨੰਗਲ ਦੇ ਨਾਲ ਸ਼ਿਵਾਲਿਕ ਦੇ ਜੰਗਲਾਂ ਦੇ ਵਿੱਚ ਜੰਗਲੀ ਜਾਨਵਰਾਂ ਦਾ ਸ਼ਿਕਾਰ ਜਾਰੀ ਹੈ ਨੰਗਲ ਦੇ ਕਰੀਬੀ ਪਿੰਡ ਦੜੋਲੀ ਦੇ ਪ੍ਰਾਇਮਰੀ ਸਕੂਲ ਦੇ ਲਾਗੇ ਸ਼ਿਕਾਰੀਆਂ ਦੀ ਭੇਂਟ ਚੜੀ ਨੀਲ ਗਾਇ ਮ੍ਰਿਤਕ ਮਿਲੀ ਜਿਸ ਦਾ ਕੀ ਇੱਕ ਪਾਟੇ ਸ਼ਿਕਾਰੀਆਂ ਵੱਲੋਂ ਕੱਟ ਕੇ ਆਪਣੇ ਨਾਲ ਸ਼ਿਕਾਰੀ ਲੈ ਗਏ ਸਨ ਜਦੋਂ ਅੱਜ ਸਵੇਰੇ ਪ੍ਰਾਇਮਰੀ ਸਕੂਲ ਦੇ ਅਧਿਆਪਕ ਸਕੂਲ ਦੇ ਵਿੱਚ ਪਹੁੰਚੇ ਤਾਂ ਉਹਨਾਂ ਨੇ ਵੇਖਿਆ ਕਿ ਸਕੂਲ ਦੇ ਬੈਕ ਸਾਈਡ ਜੰਗਲੀ ਜਾਨਵਰ ਮਰਿਆ ਪਿਆ ਹੈ ਜਿਸ ਦੇ ਬਾਰੇ ਜੀਵ ਵਿਭਾਗ ਦੀ ਟੀਮ ਨੂੰ ਜਾਣਕਾਰੀ ਦਿੱਤੀ ਗਈ ਭਾਵੇਂ ਮੌਕੇ ਉਤੇ ਜੀ ਵਿਭਾਗ ਦੇ ਗਾਰ ਜਸਵੀਰ ਸਿੰਘ ਪਹੁੰਚ ਗਏ ਸਨ ਪਰ ਇਸ ਜੰਗਲੀ ਜਾਨਵਰ ਨੂੰ ਕਾਬੂ ਕਰਨ ਦੇ ਲਈ ਉਹਨਾਂ ਨੂੰ ਵੀ ਕਾਫੀ ਮਿਹਨਤ ਕਰਨੀ ਪੈ ਰਹੀ ਹੈ ਪਿੰਡ ਦੇ ਸਥਾਨਕ ਵਸਨੀਕਾਂ ਨੇ ਦੱਸਿਆ ਕਿ ਇਲਾਕੇ ਦੇ ਵਿੱਚ ਜੰਗਲੀ ਜਾਨਵਰਾਂ ਦੇ ਸ਼ਿਕਾਰ ਸੰਬੰਧੀ ਬਨ ਵਿਭਾਗ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਸੂਚਿਤ ਕੀਤਾ ਜਾਂਦਾ ਰਹਿੰਦਾ ਹੈ ਪਰ ਕਦੇ ਵੀ ਕਿਸੇ ਅਧਿਕਾਰੀ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਕਾਰਦੀਆਂ ਘਟਨਾਵਾਂ ਦੇ ਨਾਲੇ ਇਲਾਕੇ ਦੇ ਵਿੱਚ ਦੁਰਲਭ ਪ੍ਰਜਾਤੀ ਵਾਲੇ ਜਾਨਵਰਾਂ ਦਾ ਖਾਤਮਾ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸ਼ਿਕਾਰੀਆਂ ਵੱਲੋਂ ਇਸ ਜਾਨਵਰ ਨੂੰ ਗੋਲੇ ਦੀ ਮਦਦ ਨਾਲ ਮਾਰਿਆ ਗਿਆ ਹੈ ਕਿਉਂਕਿ ਇਸ ਜਾਨਵਰ ਦਾ ਮੂੰਹ ਬੁਰੀ ਤਰ੍ਹਾਂ ਜ਼ਖਮੀ ਹੋਇਆ ਪਿਆ ਸੀ। ਸਥਾਨਕ ਵਸਨੀਕਾਂ ਨੇ ਕਿਹਾ ਕਿ ਵਿਭਾਗ ਦੇ ਕਰਮਚਾਰੀਆਂ ਵੱਲੋਂ ਜੰਗਲ ਦੇ ਵਿੱਚ ਕਦੇ ਪੱਕੇ ਤੌਰ ਤੇ ਗਸ਼ਤ ਨਹੀਂ ਕੀਤੀ ਜਾਂਦੀ ਅਤੇ ਨਾ ਹੀ ਕੋਈ ਆਕਾਬੰਦੀ ਨਹੀਂ ਕੀਤੀ ਜਾਂਦੀ ਜਿਸ ਕਰਕੇ ਲਗਾਤਾਰ ਸ਼ਿਕਾਰੀ ਵੇਜਵਾਨ ਜਾਨਵਰਾਂ ਦਾ ਸ਼ਿਕਾਰ ਕਰ ਰਹੇ ਹਨ ਨੰਗਲ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਰਕੇਸ਼ ਰਾਣਾ ਦੀ ਰਿਪੋਰਟ ਦੇਖੋ ਮੈਂ ਪਿੰਡ ਟੋਲੀ ਤੋਂ ਰਵੀ ਸਿੰਘ ਨੰਬਰਦਾਰ ਬੋਲ ਰਿਹਾ ਤੇ ਇਹ ਜਿਹੜਾ ਮਸਲਾ ਸਰਕਾਰ ਦਾ ਮਸਲਾ ਹੈ ਸਰਕਾਰ ਨੇ ਜਦੋਂ ਕਿ ਇਹ ਪੂਰੀ ਪਬਲਿਸਿਟੀ ਹੈ ਪੂਰੀਆਂ ਹਦਿਅਤਾਂ ਹੈ ਕਿ ਕਿਸੇ ਕਿਸੇ ਕਿਸਮ ਦਾ ਕੋਈ ਵੀ ਸ਼ਿਕਾਰੀ ਸ਼ਿਕਾਰ ਨਹੀਂ ਕਰ ਸਕਦਾ ਦਿਨੋਂ ਨਹੀਂ ਕਰ ਸਕਦਾ ਰਾਤ ਨੂੰ ਨਹੀਂ ਕਰ ਸਕਦਾ ਉਸ ਦੇ باوجود ਵੀ ਉਸ ਦੇ باوجود ਵੀ ਇਹ ਸ਼ਿਕਾਰੀ ਦੀਆਂ ਸ਼ਿਕਾਰਾਂ ਦੀ ਸਰਕਾਰੀ ਦੀਆਂ ਜਿਹੜੀਆਂ ਸ਼ਿਕਾਰ ਦੀਆਂ ਘਟਨਾਵਾਂ ਐ ਇਹ ਦਿਨੋਂ ਦਿਨ ਵੱਧ ਰਹੀਆਂ ਜਿਸ ਤਰ੍ਹਾਂ ਇਸ ਤੋਂ ਪਹਿਲਾਂ ਪੂਰਾ ਨੰਗਲ ਨਿੱਕੂ ਨੰਗਲ ਹਿਮਾਚਲ ਤੋਂ ਲੈ ਕੇ ਹਿਮਾਚਲ ਦੇ ਨਾਲ-ਨਾਲ ਜਿੰਨੇ ਵੀ ਪਹਾੜੀ ਪਿੰਡ ਹੈਗੇ ਐ ਡਾਉਟ ਵਗੈਰਾ ਤੱਕ ਨਿਰਨੇਧੀਪੀ ਤੱਕ ਬਹੁਤ ਰੰਗੀਆਂ ਘਟਨਾਵਾਂ ਜਿਹੜੀਆਂ ਪਹਿਲਾਂ ਵੀ ਜਾਗਰ ਹੋ ਚੁੱਕੀਆਂ ਬਹੁਤ ਜਿਹੜੀਆਂ ਛੁਪਕਾ ਵੀ ਹੋ ਗਈਆਂ ਪਰ ਪ੍ਰੰਤੂ ਹਾ ਪਿਛਲੇ ਕੁਝ ਦਿਨ ਤੋਂ ਆ ਮੇਰੇ ਆਪਣੇ ਪਿੰਡ ਟਡੋਲੀ ਚ ਪ੍ਰਾਇਮਰੀ ਸਕੂਲ ਦੇ ਨਜ਼ਦੀਕ ਜਿਹੜਾਗਾ ਉਹ ਇੱਕ ਵੱਡੀ ਘਟਨਾ ਹੋਈ ਜਿਹਦੇ ਚ ਇੱਕ ਸ਼ਿਕਾਰੀ ਸ਼ਿਕਾਰੀ ਨੇ ਸ਼ਿਕਾਰ ਕਰਨ ਦੇ ਲਈ ਜਿਹੜਾਗਾ ਉਥੇ ਇੱਕ ਗੋਲਾ ਟਾਈਪ ਬੰਬਰ ਰੱਖਿਆ ਹੋਇਆਤਾ ਜਾਂ ਕੋ ਬੁਰੂਦਦਾ ਸਸਸਮਤਾ ਜਿਹਦੇ ਨਾਲ ਜਿਹੜੀ ਸ਼ਿਕਾਰੀ ਜਿਹੜਾ ਜਾਨਵਰ ਹੈ ਉਪਰੋਂ ਜਿਹੜੀ ਸੰਪਲ ਟਾਈਪ ਗਾਂ ਹੈ ਉਹਨਾਂ ਆਗੇ ਜਿਹੜਾ ਉਹ ਗੋਲੇ ਨਾਲ ਉਹ ਕੁਝ ਕੁਝੀ ਦੁਰਘਟਨਾ ਹੋ ਗਈ ਉਹਨੂੰ ਗੋਲੇ ਨੂੰ ਉਠਾਇਆ ਹੋਗਾ ਉਹ ਜਿਹੜਾ ਉਠਾਇਆ ਉਹਦੇ ਨਾਲ ਸਾਂਭਰ ਨੇ ਜਿਹੜੀ ਬਲਾਸਟ ਹੋ ਗਈ ਸਾਂਭਰ ਮੌਕੇ ਤੇ ਮਰ ਗਈ ਮਰਨ ਦੇ ਨਾਲ ਇੱਕ ਮਤਲਬ ਪੋਜੀਸ਼ਨ ਇਹ ਬਣ ਗਈ ਤੇ ਸ਼ਿਕਾਰੀ ਨੇ ਸ਼ਿਕਾਰੀ ਵੀ ਜਿਹੜੇ ਆ ਉਹ ਬਿਲਕੁਲ ਨਜ਼ਦੀਕ ਹੀ ਹੋਣੇ ਜਾਂ ਦੂਰ ਬੈਠੇ ਹੋਣੇ ਉਹ ਆਉਂ ਜਾਣ ਲੱਗੇ ਜਿਹੜੀ ਗਾਇ ਹੈ ਜਾਂ ਸਾਂਭਰ ਹੈ ਉਹਦਾ ਜਿਹੜਾਗਾ ਮੋਰੇ ਵਾਂਗ ਜਾਨਵਰ ਦਾ ਵੀ ਜਿਹੜਾਗਾ ਉਹ ਸ਼ਿਕਾਰੀ ਦੀ ਉਹਦੀ ਰਾਤਾਂ ਲੱਤ ਵਗੈਰਾ ਪੱਟ ਕੇ ਲੱਗੇ ਲੱਗੇ ਇਹ ਬਹੁਤ ਜਿਹੜੀ ਘਨੋਨੀ ਹਰਕਤ ਹੈ ਬਹੁਤ ਮੜੀ ਹੈ ਇਸ ਦੇ ਨਾਲ ਬੇਜਵਾਨ ਜਾਨੀ ਜਾਨਵਰ ਜਿਹੜੇ ਹੈਗਾ ਉਹਨਾਂ ਦਾ ਕਿਆ ਕਸੂਰ ਹੈ ਸਰਕਾਰ ਦੇ ਜਿਹੜੇ ਇਹ ਨਮੁੰਦੇ ਹੈ ਛਾਇ ਫੋਰਸ ਗਾਰਡ ਹੈ ਛਾਇ ਉਹਨਾਂ ਨੇ ਜੰਗਲੀ ਜਾਨਵਰ ਜੋ ਥੱਲੇ ਮਿਰੇਟ ਰੱਖੇ ਹੋਏ ਹੈ ਉਹਨਾਂ ਨੇ ਜਗਲਿਆਚ ਬੂਟੇ ਵੀ ਲਾਣੇ ਸ਼ੁਰੂ ਕੀਤੇ ਵੇ ਉਹ ਦਿਨ ਬਾ ਦਿਨ ਕਿਆ ਕਰਦੇ ਹੋ ਕਿੱਥੇ ਰੱਖੀ ਕਰਦੇ ਕਿਸ ਚੀਜ਼ ਦੀ ਤਨਖਾਹ ਲੈਂਦੇ ਸਾਡੀ ਸਰਕਾਰ ਤੋਂ ਪੁੱਛੋ ਰੇ ਇਹ ਮੰਗ ਹੈ ਸਰਦਾਰ ਭਗਵੰਦ ਸਿੰਘ ਮਾਝੀ ਤੋਂ ਵੀ ਚੀਫ ਮਿਨਿਸਟਰ ਤੋਂ ਜਿਹੜਾਗਾ ਇਸ ਵਿਭਾਗ ਦੇ ਜਿਹੜੇ ਨਮੁੰਦੇ ਹੈ ਜਾਂ ਜਿਹੜੇ ਦੀ ਦੇਖਭਾਲ ਕਰਦੇ ਇਹ ਜਨਰ ਸ਼ਿਕਾਰ ਹੈ ਜਿਹਦੇ ਤੇ ਪੂਰੀ ਸ਼ਕਤੀ ਹੋਣੀ ਚਾਹੀਦੀ ਔਰ ਜ਼ਮਵਾਦਾਰ ਜਿਹੜਾਗਾ ਇਹ ਜਿਹੜੇ ਬੰਦੇ ਇਹਨਾਂ ਜਿ ਜਿ ਜਿਨ ਵੀ ਕਾਰਕ ਕੀਤਾ ਕੋਈ ਕੋਣੀ ਕਰਕੇ ਜਿਹੜਾਗਾ ਇਹਨਾਂ ਦੋਸ਼ੀਆਂ ਤੋਂ ਖਿਲਾਫ ਸਕਾਰੀਓਂ ਤੋਂ ਖਿਲਾਫ ਤੇ ਜਿਹੜਾਗਾ ਵਿਭਾਗ ਦੇ ਜਿਹੜੇ ਨੁਮਾਇੰਦੇ ਜਿਹੜੇ ਇਸ ਕੰਮ 'ਚ ਡਿਊਟੀ ਹਰਦੇ ਤੰਗਾਹ ਲੈਂਦੇ ਉਹਨਾਂ ਨੂੰ ਜਿਹੜਾਗਾ ਇਸ ਕੰਮ 'ਚ ਲਈ ਜ਼ਿੰਮੇਵਾਰ ਠਾ ਰਿਆ ਜਾਏ ਔਰ ਇਹਦੇ ਤੇ ਪੂਰੀ ਇਨਕੁਆਇਰੀ ਕੀਤੀ ਜਾਏ ਤਾਂ ਕਿ ਜਿਹੜਾ ਜਾਨਵਰ ਬੇਜਾਨ ਜਾਨਵਰ ਹੈ ਉਹ ਜੜਾ ਉਹਨਾਂ ਦੀ ਜਿਹੜੀ ਅਕੀਰਤ ਰੱਖਿਆ ਹੋ ਸਕਾ ਉਹਨਾਂ ਦੀ ਦੇਖਭਾਲ ਹੋ ਸਕਾ ਥੈਂਕ ਯੂ ਜਨਾ ਪਹਿਲਾਂ ਤਾਂ ਮੈਂ ਥੋੜੇ ਚੈਨਲ ਨੂੰ ਧੰਨਵਾਦ ਕਰਦਾ ਵੀ ਇਹ ਜਿਹੜੇ ਜੰਗਲੀ ਜੀਵਾਂ ਦਾ ਮੁੱਦਾ ਜਿਹੜਾ ਹੈ ਇਹ ਸਾਡੇ ਨਾਲ ਲੱਗਦਾ ਜੰਗਲ ਜਿਹੜਾ ਹੈ 10-15 ਪਿੰਡ ਅੰਬੇਰਾਲ ਤੋਂ ਲੈ ਕੇ ਪਰ ਆਨੰਦਪੁਰ ਹੱਬ ਤੱਕ ਜਿਹੜੇ ਸ਼ਿਕਾਰੀ ਇਹ ਜੀਵਾਂ ਨੂੰ ਮਾਰਦੇ ਆ ਜੰਗਲੀ ਜੀਵਾਂ ਨੂੰ ਕਿ ਅਨਮੋਲਨ ਧੰਨ ਹੈ ਇਹਨਾਂ ਤੇ ਜਿਹੜੀ ਤਖੱਦ ਨਹੀਂ ਹੋਣਾ ਚਾਹੀਦਾ ਮੇਰੀ ਬੇਨਤੀ ਇਹ ਹੈ ਬਲ ਲਾਈਫ ਵਾਲਿਆਂ ਨੂੰ ਸਰਕਾਰ ਨੇ ਉਹਨਾਂ ਦੀ ਡਿਊਟੀ ਲਈ ਹੋਈ ਹੈ ਵੀ ਜੰਗਲੀ ਜੀਵਾਂ ਦੀ ਜਿਹੜੀ ਰੱਖਿਆ ਹੈ ਉਹਨਾਂ ਨੇ ਕਰਨੀ ਹੈ ਤੇ ਉਹਨਾਂ ਦੀ ਡਿਊਟੀ ਬਣਦੀ ਆ ਵੀ ਉਹ ਰਾਤ ਨੂੰ ਜਿਹੜਨੇ ਵੀ ਛਿਕਾਰੀ ਹੈ ਜਿੱਥੇ-ਜਿੱਥੇ ਕੋ ਮਿਲਦਾ ਹੂ ਤਾਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। 30 ਪਿੰਡ ਚ ਇੱਕ بڑا ਜੰਗਲੀ ਜੀਵ ਜਿਹੜਾ ਸਕੂਲ ਦੇ ਪਿਛਲੇ ਪਾਸੇ ਨੀ ਲਗਾਈ ਸਕੂਲ ਦੇ ਪ੍ਰਾਇਮਰੀ ਸਕੂਲ ਦੇ ਪਿਛਲੇ ਪਾਸੇ ਮਰੀ ਪਈ ਸੀਗੀ ਉਹਦਾ ਕੁਝ ਹਿੱਸਾ ਜਿਹੜਾ ਹੈ ਉਹ ਕੱਟ ਕੇ ਲੈ ਗਏ ਸੀ ਤੇ ਉੱਥੇ ਫੜਿਆਨ ਪੈ ਗਈ ਸੀ ਕਿ ਫਿਰ ਟੀਚਰਾਂ ਨੇ ਮੈਨੂੰ ਬਤੌਰ ਸਰਪੰਚ ਵੀ ਫੋਨ ਕੀਤਾ ਉਹਨਾਂ ਨੇ ਵਨ ਲਾਈਫ ਵਾਲਿਆਂ ਨੂੰ ਵੀ ਕਿਹਾ ਵਨ ਲਾਈਫ ਵਾਲੇ ਅੱਜ ਆਏ ਸੀਗੇ ਤੇ ਉਹਨਾਂ ਨੇ ਉਹਦਾ ਜਿਹੜਾ ਉਹਦਾ ਸੰਸਕਾਰ ਵਗੈਰਾ ਜਿਹੜਾ ਹੈ ਤਰੀਕੇ ਨਾਲ ਜੋ ਵੀ ਕਰਦੇ ਆ ਵਨ ਲਾਈਫ ਵਾਲੇ ਨੇ ਕੀਤਾ ਹੈ ਤੋਂ ਮੈਂ ਵਨ ਲਾਈਫ ਵਾਲਿਆਂ ਨੂੰ ਕਿਤੇ ਧੰਨਵਾਦ ਦਿੰਦਾ ਉਥੋਂ ਉਹਨਾਂ ਨੂੰ ਉਹਦੀ ਡਿਊਟੀ ਵੀ ਯਾਦ ਕਰਾਨੀ ਜਾਂਦਾ ਵੀ ਉਹ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਉਣ ਇਹਨਾਂ ਜੀਵਾਂ ਦੀ ਰੱਖਿਆ ਕਰਨ ਸੋ ਇਹਨਾਂ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ